ਇਹ ਬਣੀ ਹੈ ਜੀ, ਆਹ ਫਿਰਨੀ ਤੋਂ ਲੈ ਕੇ ਸਕੂਲ ਤੱਕਰ ਬਣੀ ਹੈ ਜੀ, ਹਾਈ ਸਕੂਲ ਤੱਕਰ।
ਹਾਂਜੀ, ਹਾਂਜੀ।
ਇਹ 8.5 ਫੁੱਟ, 850 ਫੁੱਟ ਲੰਮੀ ਹੈ ਜੀ। ਹਾਂਜੀ। 12 ਫੁੱਟ ਚੌੜਾਈ 'ਚ ਹੈ ਜੀ। ਹਾਂਜੀ, ਉਦਘਾਟਨ ਕਰਨ ਆਏ ਸੀਗੇ ਮੋਲਕ ਸਿੰਘ ਜੀ।
ਕਿੰਨੀ ਤਰੀਕ ਨੂੰ ਰੱਖਿਆ ਇਹ?
ਇਹ ਰੱਖਿਆ ਸੀਗਾ ਆਪਾਂ 14 ਸੀ, ਹਾਂ, 14 ਤਰੀਕ ਨੂੰ ਆਏ ਸੀ।
14 ਤਰੀਕ ਨੂੰ ਰੱਖਿਆ ਗਿਆ। ਇਕੱਲਾ ਇਹੀ ਨੀਂਹ ਪੱਥਰ ਰੱਖਿਆ ਕਿ ਹੋਰ ਵੀ ਰੱਖਿਆ ਗਿਆ ਪਿੰਡ ਦੇ ਵਿੱਚ?
ਨਹੀਂ, ਇੱਕ ਹੀ ਰੱਖਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਬਿਰਤਾਂਤ ਸਾਂਝਾ ਕਰਦਿਆਂ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਨਵੀਂ ਪੰਚਾਇਤ ਜੋ ਚੁਣੀ ਗਈ ਸੀ, ਉਹਦਾ ਸਭ ਤੋਂ ਪਹਿਲਾ ਕੰਮ ਸੀ ਸਰਕਾਰੀ ਹਾਈ ਸਕੂਲ ਨੂੰ ਜੋ ਰਸਤਾ ਜਾਂਦਾ ਫਿਰਨੀ ਤੋਂ, ਉਸ ਨੂੰ ਪੱਕਾ ਕਰਨ ਦਾ। ਇਹ ਰਸਤਾ ਸਰਕਾਰੀ ਤੌਰ ਤੇ 11 ਫੁੱਟ ਦੀ ਚੌੜਾਈ ਦੇ ਵਿੱਚ ਪ੍ਰਵਾਨ ਸੀ, ਮਨਜ਼ੂਰ ਹੋਇਆ ਸੀ, ਪਰੰਤੂ ਇਹਦੇ ਨਾਲ ਕੁਝ ਥਾਂ ਬਚਦਾ ਸੀ, ਕਿਤੇ 3 ਫੁੱਟ, 4 ਫੁੱਟ, 5 ਫੁੱਟ ਤੱਕ ਵੀ ਬਚਦਾ ਸੀ। ਪੰਚਾਇਤ ਨੂੰ ਸਾਰੇ ਨਗਰ ਨਿਵਾਸੀਆਂ ਨੇ ਬੇਨਤੀ ਕੀਤੀ ਕਿ ਇਸ ਨੂੰ ਪੂਰਾ ਰਸਤਾ ਜਿਹੜਾ ਹੈਗਾ ਉਹ ਕਵਰ ਕੀਤਾ ਜਾਵੇ, ਪਰ ਪੰਚਾਇਤ ਦੀ ਮਜਬੂਰੀ ਸੀ। ਫਿਰ ਵੀ ਉਹਨਾਂ ਨੇ ਵੱਡਾ ਦਿਲ ਦਿਖਾਉਂਦਿਆਂ ਇਹ ਜਿਹੜਾ ਰਸਤਾ ਹੈ 12 ਫੁੱਟ ਦੀ ਚੌੜਾਈ ਦੇ ਵਿੱਚ ਪੱਕਾ ਕਰ ਦਿੱਤਾ। ਬਾਕੀ ਜੋ ਨਾਲ ਬਚ ਗਿਆ ਸੀ, ਤਾਂ ਇਸ ਦੀ ਸਮੱਸਿਆ ਦੇ ਹੱਲ ਦੇ ਵਾਸਤੇ ਅਸੀਂ ਅਪੀਲ ਕੀਤੀ ਕੁਝ ਦਾਨੀ ਸੱਜਣਾਂ ਨੂੰ, ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਦੇ ਵਾਰਸਾਂ ਨੂੰ ਕਿ ਤੁਸੀਂ ਸਾਡੇ ਨਾਲ ਆਓ, ਅਗਵਾਈ ਕਰੋ ਤਾਂ ਕਿ ਇਸ ਅਧੂਰੇ ਕੰਮ ਨੂੰ ਪੂਰਾ ਕੀਤਾ ਜਾਵੇ। ਤਾਂ ਇਸ ਕੰਮ ਦੇ ਵਾਸਤੇ ਪੰਜ ਉਤਸ਼ਾਹੀ ਨੌਜਵਾਨ ਜਿਹੜੇ ਹੈ ਉਹ ਅੱਗੇ ਆਏ, ਜਿਨ੍ਹਾਂ ਦੇ ਵਿੱਚ ਸਰਦਾਰ ਮੇਜਰ ਸਿੰਘ, ਸਰਦਾਰ ਜਸਪਾਲ ਸਿੰਘ, ਸਰਦਾਰ ਜਸਵਿੰਦਰ ਸਿੰਘ, ਸਰਦਾਰ ਵਕੀਲ ਸਿੰਘ ਔਰ ਹਾਂਜੀ, ਪੰਚਾਇਤੀ ਫੰਡ ਦੇ ਵਿੱਚ ਸਰ ਇਹ ਹੋਇਆ ਕਿ 11 ਤੋਂ 12 ਫੁੱਟ ਜਿਹੜਾ ਹੈਗਾ ਰਸਤਾ, 1 ਫੁੱਟ ਰਸਤਾ ਜਿਹੜਾ ਹੈਗਾ ਉਹਨਾਂ ਨੇ ਵੱਧ ਕਵਰ ਕਰ ਦਿੱਤਾ।
ਕੰਧ ਕੱਟਤੀ।
ਨਾਲ ਇੱਕ ਜੋ ਖੇਤ ਨੀਵੇਂ ਸੀਗੇ, ਜੇ ਉਹ ਉਸੇ ਤਰ੍ਹਾਂ ਹੀ ਰਸਤਾ ਬਣਾਇਆ ਜਾਂਦਾ ਸੀ ਤਾਂ ਬਹੁਤੀ ਦੇਰ ਚੱਲਣਾ ਨਹੀਂ ਸੀ। ਸੋ ਸਰਦਾਰ ਜਗਸੀਰ ਸਿੰਘ ਜੋ ਜਿਨ੍ਹਾਂ ਦਾ ਖੇਤ ਵੀ ਇੱਧਰ ਪੈਂਦਾ, ਉਹਨਾਂ ਨੇ ਉਪਰਾਲਾ ਕੀਤਾ, ਕੰਧ ਨਾਲ ਉਹਦੇ ਕੱਢ ਦਿੱਤੀ ਘੱਟੋ ਘੱਟ 3 ਫੁੱਟ, 4 ਫੁੱਟ ਉਚਾਈ ਦੇ ਵਿੱਚ, ਤਾਂ ਹੁਣ ਉਹ ਰਸਤੇ ਨੂੰ ਮਜ਼ਬੂਤੀ ਮਿਲੀ ਹੈ, ਤਾਂ ਇਹ ਰਸਤਾ ਬਹੁਤ ਲੰਬੇ ਟਾਈਮ ਤੱਕ ਹੁਣ ਹੰਢਣਸਾਰ ਹੋ ਗਿਆ ਹੈ। ਇਸ ਦੇ ਨਾਲ ਹੀ ਜਿਸ ਨੂੰ ਵੀ ਅਸੀਂ ਬੇਨਤੀ ਕੀਤੀ ਸਾਂਝੇ ਤੌਰ ਤੇ, ਵਿਸ਼ੇਸ਼ ਤੌਰ ਤੇ ਸਰਦਾਰ ਗੁਰਦੀਪ ਸਿੰਘ ਜੀ, ਜਿਨ੍ਹਾਂ ਨੂੰ ਸਾਰੇ ਹੀ ਅਸੀਂ ਮਾਣ ਦੇ ਨਾਲ ਪ੍ਰਧਾਨ ਸਾਹਿਬ ਕਹਿ ਕੇ ਬੁਲਾਉਂਦੇ ਹਾਂ, ਤਾਂ ਉਹਨਾਂ ਨੇ ਆਪਣੇ ਸੋਰਸਾਂ ਰਾਹੀਂ ਜਿਸ ਨੂੰ ਵੀ ਅਪੀਲ ਕੀਤੀ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਜ਼ਿਕਰ ਕਰਾਂਗਾ ਸਰਦਾਰ ਲਛਮਣ ਸਿੰਘ ਜੀ ਢਿੱਲੋਂ ਸਾਹਿਬ ਹੋਰਾਂ ਦਾ, ਵੀ ਉਹਨਾਂ ਨੇ ਵੱਡਾ ਦਿਲ ਵਿਖਾਉਂਦਿਆਂ ਕਾਫੀ ਵੱਡਾ ਯੋਗਦਾਨ ਪਾਇਆ।
ਠੀਕ ਹੈ।
ਇਸ ਤੋਂ ਅੱਗੇ ਜਿਹੜੀ ਵਿਸ਼ੇਸ਼ ਗੱਲ ਮੈਂ ਵਰਣਨ ਕਰਨੀ ਚਾਹਾਂਗਾ ਕਿ ਅਸੀਂ ਸਕੂਲ ਸਟਾਫ ਤੱਕ ਪਹੁੰਚ ਕੀਤੀ। ਸਰਦਾਰ ਕੁਲਵੰਤ ਸਿੰਘ ਜੀ ਸਰਾਂ ਸਾਹਿਬ, ਜੋ ਇੱਥੋਂ ਦੇ ਮੁੱਖ ਅਧਿਆਪਕ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਵੀ ਭਰਪੂਰ ਯੋਗਦਾਨ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਵਿੱਚ ਪਾਇਆ, ਜਿਹੜਾ ਕਿ ਘੱਟੋ ਘੱਟ 20-25% ਹਿੱਸਾ ਹੈਗਾ, ਉਹ ਸਕੂਲ ਸਟਾਫ ਵੱਲੋਂ ਪਾਇਆ। ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ, ਪੰਚਾਇਤ ਵੱਲੋਂ ਔਰ ਸਾਡੇ ਸਾਰੇ ਸਾਥੀਆਂ ਵੱਲੋਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਅਸੀਂ ਤਾਂ ਬਹੁਤ ਖੁਸ਼ੀ ਹੈ ਜੀ ਸਾਡੇ ਨਗਰ ਨਿਵਾਸੀਆਂ ਨੂੰ, ਖਾਸ ਤੌਰ ਤੇ ਸਾਡੇ ਬੱਚਿਆਂ ਨੂੰ ਤੇ ਸਾਡੇ ਸਟਾਫ ਨੂੰ ਆਉਣਾ ਬੜਾ ਔਖਾ ਸੀ ਜੀ, ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਸੀ। ਅਸੀਂ ਵੀ ਹੀਨ ਭਾਵਨਾ ਮਹਿਸੂਸ ਕਰਦੇ ਸੀਗੇ ਜੀ ਵੀ ਇਹ ਜ਼ਰੂਰ ਬਣਨਾ ਚਾਹੀਦਾ ਹੈ। ਤੇ ਅਸੀਂ ਸਰਦਾਰ ਦਵਿੰਦਰ ਸਿੰਘ ਸਰਪੰਚ ਜੀ ਦਾ ਬਹੁਤ ਤੇ ਸਾਰੀ ਸਮੁੱਚੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਜੀ, ਜਿਹੜੀ ਸ਼ੁਰੂਆਤ ਕਰਨੀ ਹੈ, ਉਹ ਆਪਾਂ ਸਕੂਲ ਤੋਂ ਹੀ ਕਰਨੀ ਹੈ, ਤਾਂ ਕਿ ਗਰੀਬਾਂ ਦੇ ਬੱਚੇ ਇੱਥੇ ਹਾਈ ਸਕੂਲਾਂ 'ਚ ਪੜ੍ਹਦੇ ਆ ਜੀ। ਤੇ ਇਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸ਼ੁਰੂਆਤ ਹੀ ਸੜਕ ਤੋਂ ਕੀਤੀ।
ਬੜੇ ਪੁਰਾਣੇ ਸਮੇਂ ਤੋਂ ਮੰਗ ਸੀ ਜੀ ਇਹ।
ਜੀ।
ਰਸਤਾ ਇੰਨਾ ਕੁ ਕੱਚਾ ਸੀ ਵੀ ਅਸੀਂ ਤਾਂ ਗੱਡੀਆਂ ਵਾਲੇ ਸੀ, ਅਸੀਂ ਤਾਂ ਆ ਜਾਂਦੇ ਸੀ।
ਜੀ, ਜੀ।
ਬੱਚਿਆਂ ਦਾ ਆਉਣਾ ਬਹੁਤ ਮੁਸ਼ਕਲ ਸੀ।
ਜੀ।
ਬੱਚਿਆਂ 'ਚ ਇੰਨਾ ਕੁ ਉਤਸ਼ਾਹ ਹੁੰਦਾ ਸੀ, ਵਿਚਾਰੇ ਤਿਲਕ ਤਿਲਕ ਵੀ ਆਉਂਦੇ ਸੀ। ਪੰਚਾਇਤ ਨੇ ਦੁੱਖ ਦਰਦ ਨੂੰ ਸਮਝਿਆ। ਚੋਣਾਂ ਤੋਂ ਬਾਅਦ ਪਹਿਲੇ ਦਿਨ ਹੀ ਇਹਨਾਂ ਨੇ ਐਲਾਨ ਕੀਤਾ ਸੀ ਵੀ ਇਹ ਸਾਡਾ ਪਹਿਲਾ ਕੰਮ ਹੈ ਰਸਤਾ ਬਣਾਉਣਾ। ਔਰ ਇਹ ਇਕੱਲਾ ਰਸਤਾ ਬਣਿਆ ਨਹੀਂ, ਇਹ ਜਿਵੇਂ ਵੱਡੀਆਂ ਸੜਕਾਂ ਬਣਦੀਆਂ ਨੇ, ਓਨੀ ਰੀਝ ਦੇ ਨਾਲ ਬਣਾਇਆ ਗਿਆ ਹੈ। ਮਤਲਬ ਪੂਰੀ ਮਜ਼ਬੂਤੀ ਹੈ ਇਹਦੀ, ਕਿਤੇ ਕੋਈ ਸਮਝ ਲਓ ਵੀ ਬੇਈਮਾਨੀ ਨਹੀਂ ਆਪਾਂ ਕਹਿ ਸਕਦੇ। ਸਰਪੰਚ ਸਾਹਿਬ ਨੇ ਖੜ੍ਹੀ ਲੱਤ ਤੇ ਕੰਮ ਕਰਾਇਆ। ਪਿੰਡ ਵਾਸੀਆਂ ਦਾ ਬੜਾ ਚਾਅ ਚੜ੍ਹਿਆ ਪਿਆ ਸਾਰਿਆਂ ਨੂੰ। ਸਾਰੇ ਪਿੰਡ ਦੇ ਬੱਚੇ ਇੱਥੋਂ ਦੀ ਲੰਘ ਕੇ ਆਉਂਦੇ, ਘੱਟੋ ਘੱਟ 3-4 ਕਿੱਲੇ ਵਾਟ ਜਿਹੜੀ ਕੱਚੀ ਪੈਂਦੀ ਸੀ।
ਠੀਕ ਹੈ।
ਤੇ ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਪੰਚਾਇਤ ਦਾ ਧੰਨਵਾਦ, ਗੋਰਾ ਪ੍ਰਧਾਨ ਜੀ ਦਾ ਧੰਨਵਾਦ, ਮਾਸਟਰ ਜਸਪਾਲ ਜੀ ਦਾ ਧੰਨਵਾਦ। ਤੇ ਮੈਂ ਆਪਦੇ ਸਟਾਫ ਦੀ ਵੀ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਵੀ ਮੇਰੇ ਪਹਿਲੇ ਬੋਲ ਤੇ ਪਿੰਡ ਨੂੰ ਯੋਗਦਾਨ ਦਿੱਤਾ।